ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਬਜ਼ੁਰਗ ਮਾਤਾ ਚੁਰਾਸੀ ਤੋਂ ਪਚਾਸੀ ਸਾਲ ਦੀ ਆਰਬਲਾ ਧੰਨ ਮਾਤਾ ਗੁਜਰੀ ਜੀ, ਉਹਨਾਂ ਦੀ ਸ਼ਹਾਦਤ ਔਰ ਜਿਸ ਢੰਗ ਦੇ ਨਾਲ ਨੀਹਾਂ ਦੇ ਵਿੱਚ ਖੜੇ ਕਰਕੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ, ਉਸ ਸਰਹੰਦ ਦੇ ਬਾਬਤ ਅੱਜ ਦਾ ਜਿਹੜਾ ਇਹ ਦੋ ਅਗਸਤ ਦਾ ਸਮਾਂ ਆਇਆ, ਇਹ ਵੀ ਵਕਤ ਬਣਿਆ ਕਿ ਸਿੰਘਾਂ ਨੇ ਉਹ ਸਰਹੰਦ ਜਿਹੜੀ ਸੀ ਪੱਚੀ ਹਜ਼ਾਰ ਚ ਵੇਚ ਦਿੱਤੀ। ਕਦੇ ਉਹਨੂੰ ਬਾਵਣੀ ਸਰਹੰਦ ਵੀ, ਜਿਹਦਾ ਬਵੰਜਾ ਲੱਖ ਸਾਲਾਨਾ ਉਹਦਾ ਮਾਲੀਆ ਜਿਹੜਾ ਉਹ ਇਕੱਠਾ ਹੁੰਦਾ ਸੀ, ਕਿਉਂਕਿ ਜਮਨਾ ਤੋਂ ਲੈ ਕੇ ਸਤਲੁਜ ਤੱਕ ਦਰਮਿਆਨ ਦਾ ਇਲਾਕਾ ਜਿਹੜਾ ਇਹਦੇ ਅਧੀਨ ਆਉਂਦਾ ਸੀ। ਸਰਹੰਦ ਨੂੰ ਜਿੱਥੇ ਸਤਾਰਾਂ ਸੌ ਦਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਫਤਿਹ ਕਰਦੇ, ਉਹਦੇ ਤੋਂ ਬਾਅਦ ਸਰਹੰਦ ਤੇ ਸਤਾਰਾਂ ਸੌ ਅਠਵੰਜਾ ਵਿੱਚ ਫੇਰ ਚੜ੍ਹਾਈ ਕਰਦੇ ਸਿੰਘ, ਫਿਰ ਬਹੁਤ ਕੁਝ ਲੁੱਟਦੇ ਐ ਧਨ, ਉਦੋਂ ਮਰਹੱਟੇ ਵੀ ਨਾਲ ਹੈ, ਬੜਾ ਕੁਝ ਪ੍ਰਾਪਤ ਹੁੰਦਾ। ਫਿਰ ਤੀਸਰੀ ਵਾਰ ਸਤਾਰਾਂ ਸੌ ਬਾਹਠ ਦੇ ਵਿੱਚ ਜਦੋਂ ਫਰਵਰੀ ਦੇ ਵਿੱਚ ਵੱਡਾ ਘੱਲੂਘਾਰਾ ਹੁੰਦਾ, ਮਈ ਵਿੱਚ ਆ ਕੇ ਸਿੰਘ ਜਿਹੜੇ ਨੂੰ ਫੇਰ ਸਰਹੰਦ ਘੇਰ ਲੈਂਦੇ ਤੇ ਜੈਨ ਖਾਂ ਪੰਜਾਹ ਹਜ਼ਾਰ ਰੁਪਈਆ ਦੇ ਕੇ ਨਜ਼ਰਾਨਾ ਤੇ ਆਪਣੀ ਜਿੰਦ ਜਿਹੜੀ ਹੈ ਉਹ ਸਿੰਘਾਂ ਤੋਂ ਛਡਾਉਂਦਾ। ਉਹਦੇ ਤੋਂ ਬਾਅਦ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਇਹਨਾਂ ਸਭ ਸਿੰਘਾਂ ਨੇ ਇਕੱਤਰ ਹੋ ਕੇ ਸਰਹੰਦ ਦੇ ਉੱਤੇ ਚੜ੍ਹਾਈ ਕਰ ਦਿੱਤੀ। ਜੈਨ ਖਾਂ ਜਿਹੜਾ ਸੀ ਉਹ ਮਾਰਿਆ ਗਿਆ, ਭਾਈ ਥਰਾਜ ਸਿੰਘ ਜੀ ਨੇ ਉਹਦਾ ਸਿਰ ਵੱਢ ਦਿੱਤਾ। ਜਦੋਂ ਸਰਹੰਦ ਉੱਤੇ ਕਬਜ਼ਾ ਹੋ ਗਿਆ ਨਾ ਸਿੰਘਾਂ ਦਾ, ਉਸ ਵੇਲੇ ਹੀ ਜਿਹੜਾ ਆਖਿਆ ਵੀ ਸਤਿਗੁਰਾਂ ਨੇ ਆਖਿਆ ਵੀ ਇਹਦੀ ਇੱਟ ਨਾਲ ਇੱਟ ਖੜਕਾਉਣੀ ਹੈ, ਮਹਾਰਾਜ ਨੇ ਕਾਹੀ ਦਾ ਬੂਟਾ ਜਿਹੜਾ ਪੁੱਟ ਕੇ ਆਖਿਆ ਕਿ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ, ਤਾਂ ਗੁਰੂ ਮਾਰੀ ਸਰਹੰਦ ਆਖਿਆ। ਇੱਥੇ ਫਿਰ ਉਹਨਾਂ ਨੇ ਖੋਤਿਆਂ ਮਗਰ ਹਲ ਪਾ ਕੇ ਵਾਹਿਆ, ਜਿਹੜਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤੀ ਤਾਂ ਕੁਝ ਸਰਹੰਦ ਦੇ ਜਿਹੜੇ ਸੱਜਣ ਇਕੱਠੇ ਹੋ ਕੇ ਆਏ ਤੇ ਉਹਨਾਂ ਦੇ ਕਹਿਣ ਤੇ ਬੇਨਤੀ ਤੇ ਉਹਨਾਂ ਨੇ ਰੋਕ ਦਿੱਤਾ ਸੀ। ਪਰ ਸਿੰਘਾਂ ਨੇ ਦੁਬਾਰਾ ਫੇਰ ਸਤਾਰਾਂ ਸੌ ਚੌਂਹਠ ਵਿੱਚ ਸਭ ਕੁਝ ਢਾਹ ਕੇ ਮਲੀਆ ਮੇਟ ਕਰਕੇ ਉਹਦੀ ਥੇਹ ਦੇ ਉੱਪਰ ਚੜ੍ਹ ਕੇ ਬੈਠੇ। ਹੁਣ ਉਹ ਜਦੋਂ ਫਤਿਹ ਤਾਂ ਕਰ ਲਈ, ਲੇਕਿਨ ਆਖਿਆ ਵੀ ਇਹਦਾ ਜਿਹੜਾ ਇਲਾਕਾ ਫਤਿਹ ਕਰਦੇ ਸਨ ਸਿੰਘ ਤੇ ਉਹਦਾ ਪ੍ਰਬੰਧ ਕਿਸੇ ਨਾ ਕਿਸੇ ਨੂੰ ਦੇ ਦਿੰਦੇ ਵੀ ਲੈ ਭਾਈ ਹੁਣ ਇਹਦਾ ਪ੍ਰਬੰਧ ਤੂੰ ਸੰਭਾਲਣਾ। ਜਦੋਂ ਸਰਹੰਦ ਦੀ ਵਾਰੀ ਆਈ, ਵੇਖੋ ਏਡੀ ਵੱਡੀ ਜਿਹੜਾ ਆ ਉਹਦਾ ਮਾਲੀਆ ਸਭ ਕੁਝ ਇਕੱਤਰ ਹੁੰਦਾ, ਲੇਕਿਨ ਕੋਈ ਵੀ ਸਿੱਖ ਜਿਹੜਾ ਆ ਸਰਹੰਦ ਦੇ ਉੱਤੇ ਆਪਣੀ ਅਹੁਦੇਦਾਰੀ ਰੱਖ ਕੇ ਵੀ ਮੈਂ ਇੱਥੋਂ ਦਾ ਹਾਕਮ ਬਣਾ, ਹਾਕਮ ਬਣਨ ਲਈ ਤਿਆਰ ਨਹੀਂ ਸੀ। ਆਖਦੇ ਸਨ ਵੀ ਇਹ ਗੁਰੂ ਮਾਰੀ ਸਰਹੰਦ ਆ, ਰਾਤ ਨਹੀਂ ਸਨ ਕੱਟਦੇ ਉਹਦੀ ਜੂਹ ਦੇ ਵਿੱਚ। ਔਰ ਉਹ ਹੁਣ ਜਦੋਂ ਆਖਿਆ ਵੀ ਇਹਦੇ ਇਹਦਾ ਭਾਈ ਹਾਕਮ ਕੌਣ ਬਣੇਗਾ, ਕੋਈ ਬਣਨ ਲਈ ਤਿਆਰ ਨਾ ਹੋਇਆ। ਲੇਕਿਨ ਆਖਰ ਭਾਈ ਬੁੱਢਾ ਸਿੰਘ ਜਿਹੜੇ ਆ ਉਹਨਾਂ ਨੂੰ ਫਿਰ ਸਰਹੰਦ ਜਿਹੜਾ ਆ ਉਹ ਦੇ ਦਿੱਤਾ ਵੀ ਤੁਸੀਂ ਪ੍ਰਬੰਧ ਕਰੋ, ਇੱਥੋਂ ਦੇ ਹਾਕਮ ਤੁਸੀਂ ਬਣ ਕੇ ਤੁਸੀਂ ਚਲਾਓ। ਲੇਕਿਨ ਉਹ ਥੋੜਾ ਜਿਹਾ ਚਿਰ ਉਹਨਾਂ ਨੇ ਕੱਢਿਆ, ਉਹਨਾਂ ਦਾ ਵੀ ਚਿੱਤ ਨਾ ਕੀਤਾ। ਉਹਨਾਂ ਨੇ ਫਿਰ ਅੱਜ ਦੇ ਦਿਨ ਦੋ ਅਗਸਤ ਸਤਾਰਾਂ ਸੌ ਚੌਂਹਠ ਨੂੰ ਸਰਹੰਦ ਜਿਹੜੀ ਸੀ ਪੱਚੀ ਹਜ਼ਾਰ ਦੇ ਬਦਲੇ ਵੇਚ ਦਿੱਤੀ ਤੇ ਉਹਨੂੰ ਖਰੀਦਿਆ ਬਾਬਾ ਆਲਾ ਸਿੰਘ ਨੇ, ਜਿਨ੍ਹਾਂ ਨੇ ਪਟਿਆਲਾ ਵਸਾਇਆ ਨਾ। ਔਰ ਬਾਬਾ ਆਲਾ ਸਿੰਘ ਦਾ ਜੇ ਆਪ ਜੀ ਪੜੋਗੇ ਤੇ ਫੂਲ ਵੰਸ਼ ਦੇ ਵਿੱਚੋਂ, ਫੂਲ ਵੰਸ਼ ਦੇ ਜਿਹੜੇ ਸੰਦਲੀ ਤੇ ਫੂਲ ਆਪਾਂ ਕਹਿੰਦੇ ਨਾ, ਭਾਈ ਕਾਲਾ ਗੁਰੂ ਹਰਿ ਸਾਹਿਬ ਦੇ ਚਰਨਾਂ 'ਚ ਲੈ ਕੇ ਆਏ ਸੀ, ਉਸੇ ਬਾਬੇ ਫੂਲ ਦੇ ਅੱਗੋਂ ਦੋ ਸੁਪੁੱਤਰ ਨੇ ਭਾਈ ਰਾਮਾ ਤੇ ਭਾਈ ਤਲੋਕਾ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਤੇ ਸਿੰਘਾਂ ਦਾ ਚਮਕੌਰ ਵਿੱਚ ਸੰਸਕਾਰ ਕੀਤਾ ਸੀ ਬੀਬੀ ਸ਼ਰਨ ਕੌਰ ਤੋਂ ਬਾਅਦ। ਉਹ ਰਾਮਾ ਤਲੋਕਾ ਜਿਨ੍ਹਾਂ ਨੇ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੱਥੋਂ ਅੰਮ੍ਰਿਤ ਦੀ ਦਾਤ ਲਈ, ਰਾਮ ਸਿੰਘ ਤੇ ਤਲੋਕ ਸਿੰਘ ਬਣੇ। ਉਸ ਭਾਈ ਰਾਮ ਸਿੰਘ ਦਾ ਸੁਪੁੱਤਰ ਹੈ ਅੱਗੋਂ ਬਾਬਾ ਆਲਾ ਸਿੰਘ ਫੂਲਵੰਸ਼ ਦੇ ਵਿੱਚੋਂ। ਤਲੋਕ ਸਿੰਘ ਜਿਹੜੇ ਨੇ ਉਹਨਾਂ ਦੇ ਅੱਗੋਂ ਸੁਪੁੱਤਰਾਂ ਨੇ ਜੀਂਦ ਤੇ ਨਾਭਾ, ਉਹ ਰਿਆਸਤਾਂ ਉਹਨਾਂ ਨੇ ਬੰਨੀਆਂ ਸਨ। ਇਹ ਪਟਿਆਲਾ ਰਿਆਸਤ ਜਿਹੜੀ ਆ ਉਹ ਭਾਈ ਰਾਮ ਸਿੰਘ ਉਹਨਾਂ ਦਾ ਅੱਗੋਂ ਸੁਪੁੱਤਰ ਹੈ ਬਾਬਾ ਆਲਾ ਸਿੰਘ। ਬਾਬਾ ਆਲਾ ਸਿੰਘ ਨੇ ਸਤਾਰਾਂ ਸੌ ਤੇ ਬਵੰਜਾ ਦੇ ਵਿੱਚ ਪਟਿਆਲਾ ਜਿਹੜਾ ਹੈ ਉਹਦਾ ਨੀਂਹ ਰੱਖੀ, ਮੰਨ ਲਓ ਮੋੜੀ ਗੱਡੀ ਸ਼ੁਰੂਆਤ ਕੀਤੀ ਸੀ। ਲੇਕਿਨ ਉਹਦੇ ਤੋਂ ਦਸ ਸਾਲ ਬਾਅਦ ਸਤਾਰਾਂ ਸੌ ਤਰੇਹਠ ਵਿੱਚ ਉਹਨਾਂ ਨੇ ਪੱਕਾ ਕਿਲ੍ਹਾ ਬਣਾ ਕੇ ਫਿਰ ਪਟਿਆਲਾ ਜਿਹੜਾ ਉਹ ਵਸਾਉਣਾ ਆਰੰਭ ਕੀਤਾ ਸੀ। ਤਾਂ ਕਰਕੇ ਉਹਦਾ ਨਾਮ ਵੀ ਬਾਬਾ ਆਲਾ ਸਿੰਘ ਦਾ ਘਰ ਪੱਟੀ ਆਲਾ ਸਿੰਘ। ਆਲਾ ਦਾ ਜਿਹੜਾ ਹੈ ਉਹ ਸ਼ਬਦ ਜਦੋਂ ਅਸੀਂ ਪੜਾਂਗੇ ਤਾਂ ਉਹ ਆਲਾ ਦਾ ਅਰਥ ਜਿਹੜਾ ਹੈ ਉਹ ਨਾਂ ਤੋਂ ਵੀ ਹੈ ਤੇ ਉਹਦਾ ਘਰ ਤੋਂ ਵੀ ਹੈ। ਉਹਨਾਂ ਨੇ ਇਹ ਵਸਾਇਆ। ਉਹਨਾਂ ਨੇ ਫਿਰ ਪੱਚੀ ਹਜ਼ਾਰ ਰੁਪਈਆ ਦੇ ਕੇ ਇਹ ਸਰਹੰਦ ਜਿਹੜੀ ਉਹ ਭਾਈ ਬੁੱਢਾ ਸਿੰਘ ਜੀ ਹੁਣਾਂ ਤੋਂ ਖਰੀਦ ਲਈ ਸੀ। ਉਹਦੇ ਤੋਂ ਬਾਅਦ ਇਹ ਪ੍ਰਬੰਧ ਉਹਨਾਂ ਨੇ ਜਿਹੜੇ ਕੀਤੇ ਔਰ ਕਰਦੇ ਰਹੇ। ਔਰ ਸਿੱਖ ਜਿਹੜਾ ਸੰਘਰਸ਼ ਦਾ ਸਮਾਂ ਉਹਦੇ ਵਿੱਚ ਬੜਾ ਵੱਡਾ ਉਹਨਾਂ ਨੇ ਸਾਥ ਬਾਬਾ ਆਲਾ ਸਿੰਘ ਜੀ ਹੁਣਾਂ ਨੇ ਦਿੱਤਾ ਸਿੰਘਾਂ ਦਾ। ਨਾਲ ਉਹ ਭਾਵੇਂ ਅਬਦਾਲੀ ਨਾਲ ਵੀ ਉਹਨਾਂ ਨੂੰ ਸਹਿਚਾਰ ਰੱਖਣਾ ਪੈਂਦਾ ਸੀ, ਪਰ ਜਿੱਥੇ ਲੋੜ ਪੈਂਦੀ ਉਹਨਾਂ ਸਿੰਘਾਂ ਦੀ ਵੀ ਮਦਦ ਦੇ ਉੱਤੇ ਬਾਬਾ ਆਲਾ ਸਿੰਘ ਜੀ ਆ ਕੇ ਜਿਹੜੇ ਨੇ ਉਹ ਖੜੋਂਦੇ। ਔਰ ਇਹ ਦਾਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਵਕਤ ਦਮਦਮਾ ਸਾਹਿਬ ਸਨ ਨਾ ਮਹਾਰਾਜ, ਤੇ ਭਾਈ ਤਲੋਕ ਸਿੰਘ ਤੇ ਰਾਮ ਸਿੰਘ, ਜਿਹੜੇ ਤਲੋਕਾ ਤੇ ਰਾਮਾ ਸਨ, ਉਹ ਜਦੋਂ ਆਏ ਤੇ ਬਹੁਤ ਸਾਰੀ ਰਸਤ ਲੈ ਕੇ ਆਏ ਗੱਡੇ ਭਰ ਕੇ ਮਹਾਰਾਜ ਦੇ ਚਰਨਾਂ ਵਿੱਚ। ਉਹਨਾਂ ਨੇ ਲਿਆ ਕੇ ਰਸਤਾਂ ਬਸਤਾਂ। ਜਦੋਂ ਸਿੰਘਾਂ ਨੇ ਦੱਸਿਆ ਮਹਾਰਾਜ ਸਾਹਿਬਜ਼ਾਦਿਆਂ ਦਾ ਤੇ ਚਮਕੌਰ ਸਾਹਿਬ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਇਹਨਾਂ ਗੁਰਸਿੱਖਾਂ ਨੇ ਕੀਤਾ, ਮਹਾਰਾਜ ਜੀ ਨੇ ਬੜੀ ਵੱਡੀ ਪ੍ਰਸੰਨਤਾ ਕੀਤੀ, ਬੜੀ ਵੱਡੀ ਬਖਸ਼ਿਸ਼ ਕੀਤੀ। ਔਰ ਅੱਜ ਦੇ ਦਿਨ ਹੀ ਜੇ ਤੁਸੀਂ ਵੇਖੋਗੇ, ਉਹ ਹੁਣ ਵੀ ਉੱਥੇ ਕਿਲੇ ਦੇ ਵਿੱਚ ਪਿਆ ਹੋਇਆ ਉਹ ਹੁਕਮਨਾਮਾ। ਅੱਜ ਦੇ ਦਿਨ ਹੀ ਸੋਲਾਂ ਸੌ ਛਿਆਨਵੇਂ ਨੂੰ ਹੁਕਮਨਾਮਾ ਪਹਿਲਾਂ ਲਿਖਿਆ ਸੀ ਮਹਾਰਾਜ ਜੀ ਨੇ। ਇਹ ਦੋ ਹੁਕਮਨਾਮੇ ਅੱਜ ਦੇ ਦਿਨ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲਿਖੇ। ਇੱਕ ਹੁਕਮਨਾਮਾ ਫੂਲਵੰਸ਼ ਨੂੰ ਲਿਖਿਆ ਤੇ ਇੱਕ ਭਾਈ ਰੂਪਾ ਜੀ ਉਹਨਾਂ ਦੇ ਪਰਿਵਾਰ ਨੂੰ ਮਹਾਰਾਜ ਜੀ ਨੇ ਲਿਖਿਆ। ਉਹ ਜੇ ਹੁਕਮਨਾਮੇ ਦੀ ਇਬਾਰਤ ਤੁਸੀਂ ਪੜ੍ਹੋਗੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਏਡਾ ਵੱਡਾ ਮਾਣ ਦਿੱਤਾ, ਆਖਿਆ ਤੇਰਾ ਘਰ ਜਿਹੜਾ ਤੁਹਾਡਾ ਘਰ, ਤੇਰਾ ਘਰ ਉਹ ਮੇਰਾ ਘਰ। ਇਹ ਸ਼ਬਦ ਮਹਾਰਾਜ ਜੀ ਨੇ ਵਰਤਿਆ। ਤੁਹਾਡੇ ਉੱਤੇ ਖੁਸ਼ੀ ਹੋਵੇਗੀ ਗੁਰੂ ਘਰ ਆਉਣਾ ਔਰ ਸੇਵਾ ਲੈ ਕੇ ਆਉਣੀ।